ਹਾਂਜੀ ਪ੍ਰਧਾਨ ਜੀ, ਅੱਜ ਮੀਟਿੰਗ ਕੀਤੀ ਹੈ, ਕਿਸ ਮਸਲੇ ਤੇ ਕੀਤੀ ਹੈ?
ਮੈਂ ਕੈਪਟਨ ਹੀਰਾ ਸਿੰਘ, ਪਿੰਡ ਟੋਟੀਆਂ, ਜ਼ਿਲ੍ਹਾ ਪ੍ਰਧਾਨ, National Superintendent, Veteran Welfare Organisation India। ਅੱਜ ਸਾਡੀ ਜ਼ਿਲ੍ਹਾ ਤਰਨਤਾਰਨ ਦੀ ਜ਼ਿਲ੍ਹਾ ਟੀਮ ਮੀਟਿੰਗ ਇਸ ਵਿਸ਼ੇ ਤੇ ਸੱਦੀ ਗਈ ਹੈ, ਕਿਉਂਕਿ ਆਪ ਸਭ ਨੂੰ ਪਤਾ ਹੀ ਹੈ ਕਿ ਹੁਣ ਬਾਰਿਸ਼ਾਂ ਦਾ ਕਾਫੀ ਜ਼ਿਆਦਾ ਜ਼ੋਰ ਚੱਲ ਰਿਹਾ, ਜਿਸ ਕਰਕੇ ਦਰਿਆਵਾਂ ਦੇ ਵਿੱਚ ਪਾਣੀ ਆਊਟ ਆਫ ਕੰਟਰੋਲ ਹੋ ਗਿਆ। ਉਸ ਪਾਣੀ ਦੇ ਕਾਰਨ ਸਾਡੇ ਜਿਹੜੇ ਦਰਿਆ ਦੇ ਕੰਢੇ ਤੇ ਲੱਗਦੇ ਪਿੰਡ ਸੀ, ਉਹਨਾਂ ਪਿੰਡਾਂ ਦੇ ਲੋਕਾਂ ਨੂੰ ਬਹੁਤ ਜ਼ਿਆਦੀਆਂ ਮੁਸ਼ਕਲਾਂ ਆ ਰਹੀਆਂ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ, ਜਾਨੀ ਤੇ ਮਾਲੀ ਨੁਕਸਾਨ ਹੋ ਰਿਹਾ। ਤੇ ਉਹ ਨੁਕਸਾਨ ਦੀ ਭਰਪਾਈ ਕਰਨ ਵਾਸਤੇ ਤੇ ਅਕਾਲ ਪੁਰਖ ਵਾਹਿਗੁਰੂ ਨੇ ਕਰਨੀ ਆ, ਪਰ ਉਹਦੀ ਸਹਾਇਤਾ ਕਰਨ ਵਾਸਤੇ ਬਹੁਤ ਸਾਰੀਆਂ ਸਰਕਾਰੀ ਤੇ ਗੈਰ ਸਰਕਾਰੀ ਸੰਸਥਾਵਾਂ ਸੇਵਾ ਵਿੱਚ ਲੱਗੀਆਂ ਹੋਈਆਂ ਨੇ। ਤੇ ਸਾਡਾ organisation Veteran Welfare Organisation India ਨੇ ਵੀ ਇਹ ਉਪਰਾਲਾ ਕੀਤਾ ਹੈ ਕਿ ਅਸੀਂ ਵੀ ਆਪਣੀ ਨੇਕ ਕਮਾਈ ਦੇ ਵਿੱਚੋਂ ਕੰਟਰੀਬਿਊਸ਼ਨ ਕਰਕੇ, ਥੋੜ੍ਹਾ ਥੋੜ੍ਹਾ ਕੰਟਰੀਬਿਊਸ਼ਨ, ਥੋੜ੍ਹਾ ਬਹੁਤਾ ਯੋਗਦਾਨ ਪਾ ਕੇ ਤੇ ਅਸੀਂ ਵੀ ਉਹਨਾਂ ਜ਼ਰੂਰਤਮੰਦ ਲੋਕਾਂ ਦੀ ਹੈਲਪ ਕਰ ਸਕੀਏ। ਉਸ ਵਿਸ਼ੇ ਦੇ ਵਿੱਚ ਸਾਡੀ ਜਿਹੜੀ ਸੰਸਥਾ ਆ, ਹੋਰ ਵੀ ਜਗ੍ਹਾ ਤੇ ਜ਼ਿਲ੍ਹਾ ਅੰਮ੍ਰਿਤਸਰ ਵੱਲੋਂ ਉਹ ਵੀ ਅਜਨਾਲਾ ਵੱਲ ਜਿਹੜੇ ਰਾਵੀ ਦਰਿਆ ਦੇ ਕੰਢੇ ਤੇ ਲੋਕ ਹੜ੍ਹਾਂ ਦੇ ਪ੍ਰਭਾਵਿਤ ਹੋਏ ਨੇ, ਉਹਨਾਂ ਦੀ ਸੇਵਾ ਵਿੱਚ ਲੱਗੇ ਹੋਏ ਨੇ। ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਕੈਪਟਨ ਧਰਮਿੰਦਰ ਸਿੰਘ ਦੀ ਟੀਮ, ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਜ਼ਿਲ੍ਹਾ ਪ੍ਰਧਾਨ, ਉਹ ਵੀ ਆਪਣੀ ਜਗ੍ਹਾ ਤੇ ਲੱਗੇ ਹੋਏ ਨੇ। ਉਹਨਾਂ ਨੂੰ ਬਰਿਆ ਬਿਆਸ ਦਰਿਆ ਦੀ ਜਿਹੜੀ ਆ ਮਾਰ ਪੈ ਰਹੀ ਹੈ। ਇੱਧਰ ਸਾਡੇ ਇਲਾਕੇ ਜਿਹੜੇ ਨੇ, ਮੁੰਡਾ ਪਿੰਡ, ਜੌਲ ਢਾਏ ਵਾਲਾ ਤੇ ਹਰੀਕਿਆਂ ਦੇ ਲਾਗੇ ਲਾਗੇ ਸਭਰਾਵਾਂ ਵਾਲੇ ਜਿੰਨੇ ਵੀ ਪਿੰਡ ਪੈਂਦੇ ਨੇ, ਇਹਨਾਂ ਨੂੰ ਬਿਆਸ ਦਰਿਆ ਦੀ ਮਾਰ ਪੈ ਰਹੀ ਹੈ। ਤੇ ਉਹ ਬਾ ਬਿਆਸ ਦਰਿਆ ਦੇ ਪਾਣੀ ਦੀ ਮਾਰ ਥੱਲੇ ਆਏ ਹੋਏ ਤੇ ਉਹਨਾਂ ਦੀ ਸੇਵਾ ਵਾਸਤੇ ਅਸੀਂ ਵੀ ਆਪਣੇ ਜ਼ਿਲ੍ਹੇ ਵੱਲੋਂ ਕੁਝ ਜਿਹੜਾ ਵਾ ਹੈਲਪ ਕਰਨਾ ਚਾਹੁੰਦੇ ਹਾਂ। ਉਸੇ ਮਕਸਦ ਵਿੱਚ ਅੱਜ ਅਸੀਂ ਪਿੰਡ ਮਾਣੋਚੱਲ ਵਿੱਚ ਸਾਡੇ ਜ਼ਿਲ੍ਹਾ ਆਫਿਸ ਦੇ ਵਿੱਚ ਅਸੀਂ ਮੀਟਿੰਗ ਕਰ ਕੀਤੀ ਹੈ ਔਰ ਆਪਣੇ ਸਾਥੀਆਂ ਨਾਲ ਇਹ ਵਿਚਾਰ ਵਟਾਂਦਰਾ ਕਰਕੇ ਤੇ ਅਸੀਂ ਜਿੰਨਾ ਵੀ ਕੰਟਰੀਬਿਊਸ਼ਨ ਕਰਕੇ ਤੇ ਹੋਰ ਵੀ ਜਿਹੜੇ ਸੇਵਾ ਕਰਨ ਵਾਲੇ ਜਾਂ ਜਿਹੜੇ ਆ ਦਾਨੀ ਸੱਜਣ ਨੇ ਜਾਂ ਇਸ ਬ- ਮੁਸ਼ਕਲ ਦੀ ਘੜੀ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਆ, ਉਹਨਾਂ ਦੀ ਵੀ ਸੇਵਾ ਅਸੀਂ ਲਵਾਂਗੇ। ਉਹਨਾਂ ਦੇ ਨਾਲ ਮਿਲ ਕੇ ਜੋ ਵੀ ਜ਼ਰੂਰਤਮੰਦ ਨੇ, ਉਹਨਾਂ ਤੱਕ ਉਹਨਾਂ ਦੀ ਜ਼ਰੂਰਤ ਦਾ ਸਮਾਨ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਕਿ ਹੁਣ ਬਹੁਤ ਸਾਰੀਆਂ ਅਹ, ਸੰਸਥਾਵਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਸੇਵਾ ਦੇ ਵਿੱਚ, ਪਰ ਮੀਡੀਆ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਸੀ, ਪਰ ਜਿਹੜੇ ਅਸਲੀ ਜ਼ਰੂਰਤਮੰਦ ਨੇ ਉਹਨਾਂ ਤੱਕ ਉਹ ਸੇਵਾਵਾਂ ਨਹੀਂ ਪਹੁੰਚ ਰਹੀਆਂ। ਤੇ ਸਾਡੀ ਅੱਜ ਦੀ ਮੀਟਿੰਗ ਦੇ ਵਿੱਚ ਇਹੀ ਮੁੱਦਾ ਰੱਖਿਆ ਗਿਆ ਹੈ ਕਿ ਅਸੀਂ ਪਹਿਲਾਂ ਤੇ ਆਪਣਾ ਰੈਕੀ ਕਰਾਂਗੇ, ਦੇਖਭਾਲ ਕਰਾਂਗੇ ਕਿ ਜਿੱਥੇ ਹੜ੍ਹ ਪੀੜਤ ਲੋਕ ਜਿਨ੍ਹਾਂ ਤੱਕ ਉਹ ਸੇਵਾਵਾਂ ਨਹੀਂ ਪਹੁੰਚੀਆਂ, ਉਹਨਾਂ ਦੀ ਜ਼ਰੂਰਤ ਦਾ ਸਮਾਨ ਉੱਥੋਂ ਤੱਕ ਪਹੁੰਚਾਇਆ ਜਾਵੇ। ਸਾਡੀ ਇਹ ਸੰਸਥਾ ਜਿਹੜੀ ਆ ਇਸੇ ਤਰੀਕੇ ਨਾਲ ਕੰਮ ਕਰੇਗੀ ਕਿ ਆਪਣੀ ਜੋ ਵੀ ਅਸੀਂ ਕੰਟਰੀਬਿਊਸ਼ਨ ਕਰਦੇ ਹਾਂ, ਸੇਵਾ ਕਰਦੇ ਹਾਂ, ਇਕੱਠੀ ਕਰਦੇ ਹਾਂ, ਉਹਨਾਂ ਲੋਕਾਂ ਤੱਕ ਪਹੁੰਚਾਵਾਂਗੇ ਜਿਨ੍ਹਾਂ ਨੂੰ ਜਿਹੜੇ ਅਸਲੀ ਜ਼ਰੂਰਤਮੰਦ ਨੇ, ਅਸਲੀ ਹੈਲਪ ਦੇ ਹੱਕਦਾਰ ਨੇ। ਤੇ ਅੱਜ ਸਾਡੇ ਨਾਲ ਇਸ ਮੀਟਿੰਗ ਦੇ ਵਿੱਚ ਮੇਰੇ ਵਾਈਸ ਪ੍ਰਧਾਨ ਸਾਹਿਬ, ਮੋ- ਮਾਝਾ ਜ਼ੋਨ ਦੇ ਪ੍ਰਧਾਨ ਸਾਹਿਬ ਸਰਦਾਰ ਬਲਵਿੰਦਰ ਸਿੰਘ ਜੀ ਸੁਬਾਜਪੁਰ ਤੇ ਸਾਡੇ ਜ਼ਿਲ੍ਹੇ ਦੇ ਸਤਿਕਾਰਯੋਗ ਚੇਅਰਮੈਨ ਸਾਹਿਬ ਸਰਦਾਰ ਬਲਕਾਰ ਸਿੰਘ ਜੀ ਐਮਾ ਕਲਾਂ ਤੇ ਸਾਡੇ ਅ, ਤਹਿਸੀਲ ਤਰਨਤਾਰਨ ਦੇ ਤਹਿਸੀਲ ਹੈੱਡ ਸਰਦਾਰ ਸਰਬਜੀਤ ਸਿੰਘ ਜੀ, ਸਾਡੇ ਜ਼ਿਲ੍ਹੇ ਦੇ ਪਬਲਿਕ ਰਿਲੇਸ਼ਨ ਅਫਸਰ ਸਰਦਾਰ ਕਰਮੀ ਅ, ਕਸ਼ਮੀਰ ਸਿੰਘ ਜੀ ਝਬਾਲ, ਸਾਡੇ ਬਹੁਤ ਹੀ ਇਮਾਨਦਾਰ ਸਰ ਖਜ਼ਾਨਚੀ ਜੋ ਪਿਛਲੇ ਪੰਜ ਸਾਲਾਂ ਤੋਂ ਸਾਡੇ ਖਜ਼ਾਨਚੀ ਨੇ ਸਰਦਾਰ ਜਗਦੇਵ ਸਿੰਘ ਜੀ ਪੰਜਵੜ ਤੇ ਸਾਡੇ ਪੱਟੀ ਦੇ ਵਾਈਸ ਪ੍ਰਧਾਨ ਸਾਹਿਬ ਸਰਦਾਰ ਅ, ਗੁਰਭੇਜ ਸਿੰਘ ਜੀ ਬਾਠ, ਇਹ ਵੀ ਪਹੁੰਚੇ ਨੇ। ਤੇ ਸਾਡੇ ਨਾਲ ਬੈਠੇ ਨੇ ਬਹੁਤ ਹੀ ਸਤਿਕਾਰਯੋਗ ਸਰਦਾਰ ਮੇਵਾ ਸਿੰਘ ਜੀ ਮਾਣਕਚਾਹਲ ਤੋਂ, ਜੋ ਕਿ ਬਹੁਤ ਹੀ ਉੱਘੇ ਸਮਾਜ ਸੇਵੀ ਨੇ ਤੇ ਵਧੀਆ ਵਧੀਆ ਸੇਵਾਵਾਂ ਜਿਹੜੀਆਂ ਅ, ਸਮਾਜ ਦੇ ਵਿੱਚ ਕਰਦੇ ਨੇ। ਤੇ ਸਾਨੂੰ ਬੜੀ ਖੁਸ਼ੀ ਹੋਈ ਕਿ ਸਾਡੀ ਸੰਸਥਾ ਦੇ ਵਿੱਚ ਸਾਡੇ ਇਹੋ ਜਿਹੇ ਲੋਕ ਸਾਡੇ ਨਾਲ ਜੁੜੇ ਨੇ ਤੇ ਅਸੀਂ ਯਾਨੀ ਇਹਨਾਂ ਦੀ ਸੇਵਾ ਦਾ ਲਾਭ ਆਪਣੀ ਸੰਸਥਾ ਵਾਸਤੇ ਲਵਾਂਗੇ। ਇਹ ਬੈਠੇ ਸਰਦਾਰ ਮੇਵਾ ਸਿੰਘ ਜੀ ਮਾਣਕਚਾਹਲ ਤੋਂ ਤੇ ਸਾਡੇ ਨਾਲ ਬੈਠੇ ਨੇ ਸੂਬੇਦਾਰ ਅ, ਮਦਨ ਸਿੰਘ ਜੀ, ਤਹਿਸੀਲ ਭਿੱਖੀ ਦੇ ਭਿੱਖੀ ਭਿੱਖੀਵਿੰਡ ਦੇ ਤਹਿਸੀਲ ਹੈੱਡ, ਤੇ ਉਹਦੇ ਨਾਲ ਸਾਡੇ ਬੈਠੇ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਇਸ ਜ- ਪਿੰਡ ਮਾਣੋਚਾਹਲ ਦੇ ਵਸਨੀਕ ਸਰਦਾਰ ਅਵਤਾਰ ਸਿੰਘ ਜੀ, ਬਲਾਕ ਤਰਨਤਾਰਨ ਦੇ ਬਲਾਕ ਪ੍ਰਧਾਨ, ਜਿਨ੍ਹਾਂ ਦੇ ਗ੍ਰਹਿ ਵਿਖੇ ਅੱਜ ਇਹਨਾਂ ਦੇ ਹੀ ਗ੍ਰਹਿ ਵਿਖੇ ਸਾਡਾ ਜਿਹੜਾ ਆਫਿਸ ਐਸਟੈਬਲਿਸ਼ ਹੋਇਆ ਹੈ, ਇੱਥੇ ਅਸੀਂ ਇਕੱਤਰ ਹੋਏ ਹਾਂ। ਔਰ ਇਹ ਅਸੀਂ ਆਉਣ ਵਾਲੀਆਂ ਮੀਟਿੰਗਾਂ ਸਾਡੀਆਂ ਜਿਹੜੀਆਂ ਜੋ ਵੀ ਫੈਸਲੇ ਜਿਹੜੇ ਆ ਆਪਣੀ ਸੰਸਥਾ ਦੇ ਲਵਾਂਗੇ, ਇਸੇ ਜਗ੍ਹਾ ਤੋਂ ਲਵਾਂਗੇ। ਔਰ ਸਾਡੇ ਨਾਲ ਹੋਰ ਵੀ ਸਤਿਕਾਰਯੋਗ ਸੱਜਣ ਆਏ ਨੇ, ਸਰਦਾਰ ਭਗਵਾਨ ਸਿੰਘ ਜੀ ਬੁਰਜਾਂ ਤੋਂ ਤੇ ਅਹ ਸਰਦਾਰ ਉਹਨਾਂ ਦੇ ਸਾਥੀ ਨੇ ਸਹਿ ਤੋਂ ਵੀ ਬੁਰਜਾਂ ਤੋਂ ਹੀ ਨੇ, ਮੈਂ ਉਹਨਾਂ ਦਾ ਨਾਮ ਨਹੀਂ, ਮੈਂ ਮਾਫੀ ਚਾਹੁੰਦਾ, ਦਾ ਨਾਮ ਨਾਂ ਨਹੀਂ ਅਜੇ ਲੈ ਸਕਿਆ। ਤੇ ਸਾਡੇ ਨਾਲ ਬਹੁਤ ਸਤਿਕਾਰਯੋਗ ਆਏ ਨੇ ਤੇ ਸਾਰੇ ਵੀਰਾਂ ਦਾ ਅਸੀਂ ਸਹਿਯੋਗ ਦੇ ਨਾਲ ਤੇ ਹੋਰ ਵੀ ਲੋਕਾਂ ਦੇ ਸਹਿਯੋਗ ਦੇ ਨਾਲ ਇਹ ਸੇਵਾ ਜਿਹੜੀ ਆ ਨਿਭਾਵਾਂਗੇ। ਅਸੀਂ ਵਾਅਦਾ ਕਰਦੇ ਹਾਂ ਕਿ ਸਾਡੀ ਇਹ ਸੰਸਥਾ ਜੇਕਰ ਇਮਾਨਦਾਰ ਹੈ ਤੇ ਅਸੀਂ ਇਹ ਸੇਵਾ ਇਮਾਨਦਾਰੀ ਨਾਲ ਹੀ ਨਿਭਾਵਾਂਗੇ। ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਵੀ ਕਰਦੇ ਹਾਂ ਕਿ ਸਾਡੇ ਸਾਰੇ ਸਾਥੀਆਂ ਦੇ ਸਿਰ ਤੇ ਹੱਥ ਰੱਖ ਕੇ ਸਾਡੇ ਕੋਲ ਇਹ ਜਿਹੜੀ ਸੇਵਾ ਆ ਇਮਾਨਦਾਰੀ ਨਾਲ ਕਰਾਵੇ ਕਿ ਜਿਹਦੇ ਵਿੱਚ ਅਸੀਂ ਕਦੇ ਵੀ ਤੇਰੇ ਗੁਨਾਹਗਾਰ ਨਾ ਹੋ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਅਵਤਾਰ ਸਿੰਘ, ਜ਼ਿਲ੍ਹਾ ਬਲਾਕ ਪ੍ਰਧਾਨ, ਪਿੰਡ ਮਾਨੋਚਾਹਲ। ਜੋ ਅੱਜ ਮੀਟਿੰਗ ਹੋਈ ਆ, ਇਹ ਸ਼ਲਾਘਾਯੋਗ ਆ। ਮੈਂ ਕੈਪਟਨ ਹੀਰਾ ਸਿੰਘ ਸਾਹਿਬ ਦਾ ਤੇ ਸਾਥੀਆਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।